ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਮੰਗਲਵਾਰ ਦੇ ਦਿਨ ਤੁਸੀਂ 1 ਰੁਪਏ ਦੇ ਸਿੱਕੇ ਦੇ ਨਾਲ ਇਹ ਨਿੱਕਾ ਜਿਹਾ ਕੰਮ ਕਰ ਲੈਂਦੇ ਹੋ ਤਾਂ ਅਗਲੇ ਦਿਨ ਤੋਂ ਹੀ ਤੁਹਾਡੇ ਘਰ ਵਿੱਚ ਧਨ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਖਤਮ ਹੋਣ ਲੱਗ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਅੱਜ ਗੁਰਬਾਣੀ ਵਿਚਾਰ ਦਾ ਵਿਸ਼ਾ ਹੈ ਜੀ ਕਿ ਮੰਗਲਵਾਰ ਦੇ ਦਿਨ 1 ਰੁਪਏ ਦੇ ਸਿੱਕੇ ਦੇ ਨਾਲ ਇਹ ਕੰਮ ਕਰ ਲੈਣਾ ਹੈ ਤਾਂ ਅਗਲੇ ਦਿਨ ਤੋਂ ਹੀ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਪਰ ਸਾਧ ਸੰਗਤ ਜੀ, ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਤਾਂ ਸਾਧ ਸੰਗਤ ਜੀ, ਆਓ ਜਾਣਦੇ ਹਾਂ ਜੀ ਕਿਵੇਂ 1 ਰੁਪਏ ਦਾ ਸਿੱਕਾ ਹੀ ਸਾਡੇ ਭਾਗ ਬਦਲ ਸਕਦਾ ਹੈ। ਸਾਧ ਸੰਗਤ ਜੀ, 1 ਰੁਪਏ ਦਾ ਜਿਹੜਾ ਸਿੱਕਾ ਹੈ ਇਹ ਜਵਾਕਾਂ ਕੋਲ, ਬਜ਼ੁਰਗਾਂ ਦੇ ਕੋਲ ਜਾਂ ਘਰ ਦੇ ਹਰੇਕ ਜੀਅ ਦੇ ਕੋਲ ਬੜੀ ਹੀ ਆਸਾਨੀ ਦੇ ਨਾਲ ਮਿਲ ਜਾਵੇਗਾ। ਇਹਦੀ ਆਪਾਂ ਕੀਮਤ ਹੀ ਨਹੀਂ ਪਾਉਂਦੇ। ਕਹਿੰਦੇ ਹਾਂ ਕਿ 1 ਰੁਪਇਆ ਤਾਂ ਹੈ, ਪਰ ਇਹ 1 ਰੁਪਈਆ ਇੰਨਾ ਕੀਮਤੀ ਹੈ। ਇਸ ਬਾਰੇ ਆਪਾਂ ਅੱਜ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ। ਵੇਖੋ ਸਾਧ ਸੰਗਤ ਜੀ, ਆਪਣੀ ਜ਼ਿੰਦਗੀ ਵਿੱਚ ਧਨ ਦੌਲਤ, ਪੈਸਾ ਬੜਾ ਹੀ ਮਹੱਤਵ ਰੱਖਦਾ ਹੈ। ਜ਼ਿੰਦਗੀ ਵਿੱਚ ਧਨ ਦੀ ਕਮੀ ਹੋ ਜਾਵੇ ਤਾਂ ਖੁਸ਼ੀਆਂ ਆਪਣੇ ਘਰ ਦਾ ਰਾਹ ਹੀ ਭੁੱਲ ਜਾਂਦੀਆਂ ਹਨ। ਤੇ ਜੇਕਰ ਗੱਲ ਕਰੀਏ ਸਮਾਜ ਦੇ ਰਿਸ਼ਤਿਆਂ ਦੀ, ਆਪਣਾ ਕੋਈ ਵੀ ਸਾਥ ਨਹੀਂ ਦਿੰਦਾ ਅੱਜ ਦੇ ਯੁੱਗ ਵਿੱਚ। ਪੈਸੇ ਬਿਨਾਂ ਤਾਂ ਸਾਡਾ ਕੋਈ ਹੈ ਹੀ ਨਹੀਂ, ਪਰ 1 ਰੁਪਏ ਦਾ ਸਿੱਕਾ ਹੀ ਸਾਡੇ ਭਾਗ ਬਦਲ ਸਕਦਾ ਹੈ। ਇਹ ਆਪਾਂ ਇਸ ਵਾਰ ਕਿਵੇਂ ਭਾਗ ਅਸੀਂ ਬਦਲਵਾ ਸਕਦੇ ਹਾਂ, ਉਸ ਬਾਰੇ ਆਪਾਂ ਵਿਚਾਰ ਸਾਂਝੇ ਕਰਦੇ ਹਾਂ ਜੀ। ਕੁਝ ਪੁਰਾਤਨ ਕਥਾਵਾਂ ਦੇ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਉਹ ਸਾਡੇ ਮਨ ਤੇ ਅਸਰ ਕਰ ਦਿੰਦੀਆਂ ਸਨ, ਕਿਵੇਂ ਉਸ ਦੇ ਨਾਲ ਸਾਡੇ ਭਾਗ ਬਦਲਤੇ ਜਾ ਸਕਦੇ ਸਨ। ਆਓ ਜਾਣਦੇ ਹਾਂ ਸਾਧ ਸੰਗਤ ਜੀ ਇੱਕ ਵਾਰਤਾ ਦੇ ਰਾਹੀਂ। ਇੱਕ ਨਗਰ ਹੁੰਦਾ ਹੈ, ਉਸ ਨਗਰ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਆਪਣੇ ਹੱਥ ਵਿੱਚ 1 ਰੁਪਏ ਦਾ ਸਿੱਕਾ ਲੈ ਕੇ ਵੱਖ-ਵੱਖ ਦੁਕਾਨਾਂ ਤੇ ਜਾਂਦਾ ਹੈ। ਪਹਿਲੀ ਦੁਕਾਨ ਤੇ ਗਿਆ, 1 ਰੁਪਇਆ ਉਸਨੇ ਕਾਊਂਟਰ ਤੇ ਰੱਖ ਦਿੱਤਾ ਤੇ ਕਹਿੰਦਾ ਕਿ ਮੈਨੂੰ ਰੱਬ ਦੇ ਨਾਲ ਮਿਲਾ ਦਿਓ ਤੇ ਉਹਦੇ ਬਦਲੇ ਆਹ 1 ਰੁਪਇਆ ਤੁਸੀਂ ਮੇਰੇ ਕੋਲੋਂ ਲੈ ਲਓ।
ਉਹ ਜਿਹੜਾ ਫਿਰ ਦੁਕਾਨਦਾਰ ਹੁੰਦਾ ਹੈ ਨਾ, ਉਹ ਉਸ ਦਾ 1 ਰੁਪਇਆ ਚੁੱਕ ਕੇ ਗਲੀ ਵਿੱਚ ਸੁੱਟ ਦਿੰਦਾ ਹੈ। ਕਹਿੰਦਾ ਹੈ, ਤੂੰ ਤਾਂ ਮੇਰਾ ਸਮਾਂ ਖਰਾਬ ਕਰ ਰਿਹਾ ਹੈ, ਤੂੰ ਇੱਥੋਂ ਚਲਿਆ ਹੀ ਜਾ। ਐਵੇਂ ਉਹ ਫਿਰ ਲੜਕਾ ਦੂਜੀ ਦੁਕਾਨ ਤੇ ਜਾਂਦਾ ਹੈ, ਫਿਰ ਤੀਜੀ ਦੁਕਾਨ ਤੇ, ਤੇ ਫਿਰ ਚੌਥੀ ਤੇ। ਇੱਦਾਂ ਹੀ ਕਰਦਿਆਂ ਕਰਦਿਆਂ ਉਹ ਲੜਕਾ 8-10 ਦੁਕਾਨਾਂ ਤੇ ਜਾਂਦਾ ਹੈ। ਹਰ ਥਾਂ ਤੇ ਜਾ ਕੇ ਕਹਿੰਦਾ ਕਿ ਮੈਨੂੰ ਰੱਬ ਦੇ ਨਾਲ ਮਿਲਾ ਦਿਓ, ਆਹ ਲਓ ਮੇਰੇ ਕੋਲੋਂ 1 ਰੁਪਏ ਦਾ ਸਿੱਕਾ ਲੈ ਲਓ। ਜਦੋਂ ਕੋਈ ਵੀ ਉਸ ਦੀ ਗੱਲ ਨਹੀਂ ਸੁਣਦਾ ਤੇ ਨਗਰ ਦੇ ਵਿੱਚ ਇੱਕ ਵੈਦ ਬਜ਼ੁਰਗ ਬਾਬਾ ਜੀ ਹੁੰਦੇ ਹਨ। ਕਹਿੰਦੇ ਕਿ ਇੱਥੇ ਬੜੀ ਲੰਬੀ ਲਾਈਨ ਹੈ, ਚਲੋ ਮੈਂ ਇੱਥੇ ਚਲਿਆ ਜਾਂਦਾ ਹਾਂ। ਉਹ ਲੜਕਾ ਆਪਣੇ ਦਿਮਾਗ ਵਿੱਚ ਇਹ ਵਿਚਾਰ ਕਰਦਾ ਹੈ। ਜਦੋਂ ਉੱਥੇ ਉਹ ਜਾਂਦਾ ਹੈ ਨਾ, ਤੇ ਕਾਊਂਟਰ ਤੇ ਜਾ ਕੇ ਕਹਿੰਦਾ ਹੈ, ਤੁਹਾਡੇ ਕੋਲ ਬੜੀ ਲੰਬੀ ਲਾਈਨ ਹੈ, ਤੁਸੀਂ ਮੈਨੂੰ ਰੱਬ ਨਾਲ ਮਿਲਾ ਸਕਦੇ ਹੋ? ਉਹ ਬਜ਼ੁਰਗ ਥੋੜ੍ਹੀ ਜਿਹੀ ਗੱਲ ਸੁਣ ਕੇ ਪਹਿਲਾਂ ਤੇ ਹੈਰਾਨ ਹੋ ਜਾਂਦਾ ਹੈ, ਫਿਰ ਕਹਿੰਦਾ ਹੈ, ਹਾਂ, ਮੈਂ ਤੈਨੂੰ ਰੱਬ ਦੇ ਨਾਲ ਮਿਲਾ ਸਕਦਾ ਹਾਂ, ਪਰ ਮੈਨੂੰ ਇੱਕ ਗੱਲ ਦੱਸੋ, ਜੇ ਮੈਂ ਤੁਹਾਨੂੰ ਰੱਬ ਨਾਲ ਮਿਲਾ ਦਿੱਤਾ ਫਿਰ ਕੀ ਹੋ ਜਾਵੇਗਾ? ਉਹ ਕਹਿੰਦਾ, ਜੀ ਮੈਂ ਤੇ ਮੇਰੀ ਮਾਂ ਇਕੱਲੇ ਹੀ ਪਿੰਡ ਵਿੱਚ ਸਾਡਾ ਘਰ ਹੈ, ਅਸੀਂ ਉੱਥੇ ਰਹਿੰਦੇ ਹਾਂ। ਮੇਰੀ ਮਾਂ ਮੇਰਾ ਖਿਆਲ ਰੱਖਦੀ ਹੈ, ਮੈਨੂੰ ਰੋਟੀ ਪਾਣੀ ਦਿੰਦੀ ਹੈ, ਪਰ ਕਈ ਦਿਨ ਹੋ ਗਏ ਹਨ ਉਹ ਮੰਜੇ ਤੇ ਪਈ ਰਹਿੰਦੀ ਹੈ। ਸਿਰਫ ਥੋੜ੍ਹਾ ਬਹੁਤਾ ਹੀ ਮੈਨੂੰ ਖਵਾ ਕੇ ਫਿਰ ਸਾਰਾ ਦਿਨ ਨਹੀਂ ਉੱਠਦੀ। ਜੇ ਉਹਨੂੰ ਕੁਝ ਹੋ ਗਿਆ ਤੇ ਸਾਰੇ ਕਹਿੰਦੇ ਕਿ ਉਸਨੇ ਰੱਬ ਦੇ ਕੋਲ ਚਲੇ ਜਾਣਾ ਹੈ। ਤੇ ਜਿਹੜੇ ਉੱਥੇ ਵੈਦ ਡਾਕਟਰ ਨੇ, ਉਹ ਸਾਡੇ ਘਰ ਦੇ ਕੋਲ ਕਹਿੰਦਾ ਕਿ ਉਹਨਾਂ ਨੇ ਮੈਨੂੰ ਕਿਹਾ ਇਹਨੂੰ ਤਾਂ ਸਿਰਫ ਰੱਬ ਹੀ ਬਚਾ ਸਕਦਾ ਹੈ, ਤਾਂ ਮੈਂ ਤਾਂ ਹੁਣ ਰੱਬ ਨੂੰ ਮਿਲਣਾ ਚਾਹੁੰਦਾ ਹਾਂ ਕਿ ਉਹ ਮੇਰੀ ਮਾਤਾ ਨੂੰ ਠੀਕ ਰਹਿਣ ਦੇਣ ਤੇ ਇੱਦਾਂ ਹੀ ਅਸੀਂ ਹੱਸਦੇ ਖੇਡਦੇ ਰਹੀਏ। ਉਹ ਕਹਿੰਦਾ, ਠੀਕ ਹੈ, ਤਾਂ ਮੈਂ ਵੀ ਰੱਬ ਨੂੰ ਮਿਲਣਾ ਚਾਹੁੰਦਾ ਹਾਂ। ਅੱਗੋਂ ਜਿਹੜੇ ਵੈਦ ਸਨ ਉਹ ਵੀ ਕਹਿੰਦੇ, ਅੱਛਾ, ਤੂੰ ਇਸ ਕਰਕੇ ਰੱਬ ਨੂੰ ਮਿਲਣਾ ਚਾਹੁੰਦਾ ਹੈ? ਕਹਿੰਦੇ, ਠੀਕ ਹੈ, ਮੈਂ ਤੈਨੂੰ ਰੱਬ ਨਾਲ ਮਿਲਾ ਦੇਵਾਂਗਾ। ਕਹਿੰਦੇ ਕਿ ਫਿਰ ਬੱਚਾ ਕਹਿੰਦਾ ਕਿ ਤੁਸੀਂ ਰੱਬ ਨਾਲ ਮਿਲਾਉਣ ਦਾ ਕੀ ਲਓਗੇ? ਅੱਗੋਂ ਵੈਦ ਕਹਿੰਦਾ ਕਿ ਤੇਰੇ ਕੋਲ ਹੈ ਕੀ? ਉਹ ਕਹਿੰਦਾ, ਜੀ ਮੇਰੇ ਕੋਲ ਤਾਂ 1 ਰੁਪਏ ਦਾ ਸਿੱਕਾ ਹੀ ਹੈ। ਉਹ ਕਹਿੰਦਾ, 1 ਰੁਪਇਆ ਤਾਂ ਬਹੁਤ ਹੈ ਰੱਬ ਨੂੰ ਮਿਲਣ ਦੇ ਲਈ। ਉਹਨੇ 1 ਰੁਪਇਆ ਵੈਦ ਦੀ ਤਲੀ ਤੇ ਰੱਖਿਆ ਤੇ ਵੈਦ ਨੇ ਨਾ ਸਿਰਫ ਤੇ ਸਿਰਫ ਉਹਦੇ ਕੋਲ ਸੌਂਫ ਪਈ ਹੋਈ ਸੀ, ਉਹ ਸੌਂਫ ਉਸਨੇ ਇੱਕ ਕਾਗਜ਼ ਦੀ ਪਰਚੀ ਦੇ ਵਿੱਚ ਥੋੜ੍ਹੀ ਜਿਹੀ ਪਾ ਦਿੱਤੀ ਤੇ ਕਿਹਾ, ਇਹ ਨਾ ਰੱਬ ਨੇ ਮੈਨੂੰ ਦਿੱਤੀ ਸੀ ਕਿ ਤੇਰੀ ਮਾਂ ਨੂੰ ਜਾ ਕੇ ਦੇ ਦੇ, ਉਹ ਠੀਕ ਹੋ ਜਾਵੇਗੀ, ਤੇ ਕੱਲ੍ਹ ਨੂੰ ਫਿਰ ਇਸੇ ਸਮੇਂ ਤੇ ਹੀ ਤੂੰ ਆ ਕੇ ਮੇਰੇ ਕੋਲੋਂ ਇਹ ਸੌਂਫ ਫਿਰ ਲੈ ਜਾਵੀਂ ਤੇ ਆਪਣੀ ਮਾਂ ਨੂੰ ਦਿੰਦਾ ਰਹੀਂ। ਇੱਦਾਂ ਲਗਾਤਾਰ ਉਹ ਲੜਕਾ ਸਵੇਰੇ ਸਵੇਰ ਵੈਦ ਦੇ ਕੋਲ ਆਉਂਦਾ, ਸੌਂਫ ਦੀ ਪੁੜੀ ਬਣਵਾ ਕੇ ਆਪਣੀ ਮਾਂ ਦੇ ਕੋਲ ਲੈ ਜਾਂਦਾ।
ਰੋਜ਼ ਆਇਆ ਕਰਨਾ ਤੇ ਸੌਂਫ ਦੀ ਪੁੜੀ ਵੈਦ ਨੇ ਉਸ ਨੂੰ ਦੇ ਦਿਆ ਕਰਨੀ। ਉਸਨੇ ਜਾ ਕੇ ਆਪਣੀ ਮਾਂ ਨੂੰ ਕਹਿ ਦਿਆ ਕਰਨਾ, ਇਹ ਮੈਂ ਵੈਦ ਦੇ ਕੋਲੋਂ ਲੈ ਕੇ ਆਇਆ ਹਾਂ। ਐਵੇਂ ਖਾ ਕੇ ਉਸਨੇ ਆਰਾਮ ਕਰਿਆ ਕਰਨਾ। ਤੇ ਕਹਿੰਦੇ ਕਿ 10-15 ਦਿਨ ਲੰਘੇ ਤੇ ਉਹਦੀ ਮਾਂ ਮੰਜੇ ਤੋਂ ਉੱਠ ਖੜੀ ਹੋਈ। ਜਦੋਂ ਮੰਜੇ ਤੋਂ ਖੜੀ ਹੋਈ ਤਾਂ ਕਹਿੰਦੀ, ਪੁੱਤ, ਤੂੰ ਰੋਜ਼ ਦਵਾਈ ਕਿੱਥੋਂ ਲੈ ਕੇ ਆਉਂਦਾ ਸੀ? ਉਹ ਕਹਿੰਦਾ, ਸਾਹਮਣੇ ਵੈਦ ਹੈ ਨਾ, ਮੈਂ ਉਹਦੇ ਕੋਲੋਂ ਦਵਾਈ ਲੈ ਕੇ ਆਉਂਦਾ ਹਾਂ। ਉਹ ਕਹਿੰਦੀ, ਪੁੱਤ, ਉਹਨਾਂ ਦੇ ਤਾਂ ਬੜੇ ਜ਼ਿਆਦਾ ਪੈਸੇ ਬਣ ਗਏ ਹੋਣੇ ਆ, ਕੋਈ ਨਾ ਅੱਜ ਮੈਂ ਪੁੱਛ ਲਵਾਂਗੀ ਕਿ ਕਿੰਨੇ ਪੈਸੇ ਬਣੇ ਹਨ, ਅਸੀਂ ਫਿਰ ਉਹਨਾਂ ਨੂੰ ਦੇ ਦੇਵਾਂਗੇ। ਉਹ ਕਹਿੰਦਾ, ਠੀਕ ਹੈ। ਜਦੋਂ ਵੈਦ ਕੋਲ ਜਾਂਦਾ ਤੇ ਕਹਿੰਦਾ, ਵੈਦ ਜੀ, ਇੰਨੇ ਦਿਨ ਹੋ ਗਏ ਹਨ ਮੇਰੀ ਮਾਂ ਦੀ ਦਵਾਈ ਜਾਂਦੀ ਨੂੰ, ਰੱਬ ਜੀ ਤੋਂ ਪੁੱਛੋ ਕਿ ਜਿਹੜੇ ਇਹਦੇ ਪੈਸੇ ਹਨ ਕਿੰਨੇ ਬਣੇ ਹਨ। ਰੱਬ ਜੀ ਅਸੀਂ ਤੁਹਾਨੂੰ ਜ਼ਰੂਰ ਦੇ ਦੇਵਾਂਗੇ, ਤੁਸੀਂ ਉਹ ਦਵਾਈ ਬਣਾਉਂਦੇ ਸੀ, ਉਹ ਪੈਸੇ ਮੈਨੂੰ ਦੱਸ ਦਿਓ ਕਿੰਨੇ ਬਣੇ ਹਨ। ਉਹ ਕਹਿੰਦਾ ਕਿ ਤੁਹਾਡਾ ਨਾ ਸਾਰਾ ਹਿਸਾਬ ਕਿਤਾਬ ਹੋ ਗਿਆ ਹੈ, ਪਰ ਰੱਬ ਜੀ ਨੇ ਤੁਹਾਨੂੰ ਇੱਕ ਚਿੱਠੀ ਦਿੱਤੀ ਹੈ, ਇਹ ਤੁਹਾਡੇ ਲਈ ਨਹੀਂ ਹੈ, ਤੁਹਾਡੀ ਮਾਤਾ ਜੀ ਦੇ ਲਈ ਹੈ, ਤੁਸੀਂ ਜਾ ਕੇ ਉਹਨਾਂ ਨੂੰ ਦੇ ਦਿਓ। ਉਹ ਲੜਕਾ ਕਹਿੰਦਾ ਕਿ ਠੀਕ ਹੈ। ਉਹ ਘਰੇ ਗਿਆ ਤੇ ਜਾ ਕੇ ਆਪਣੀ ਮਾਂ ਨੂੰ ਕਹਿੰਦਾ, ਮਾਂ, ਰੱਬ ਨੇ ਸਾਰਾ ਹਿਸਾਬ ਕਿਤਾਬ ਕਰ ਦਿੱਤਾ ਹੈ, ਪਰ ਰੱਬ ਨੇ ਤੁਹਾਡੇ ਲਈ ਇੱਕ ਚਿੱਠੀ ਦਿੱਤੀ ਹੈ। ਉਹਨੇ ਕਿਹਾ ਹੈ ਕਿ ਇਹ ਪੜ੍ਹ ਕੇ ਤੁਸੀਂ ਇਸ ਤੇ ਅਮਲ ਕਰ ਲੈਣਾ ਹੈ, ਫਿਰ ਤੁਸੀਂ ਹਮੇਸ਼ਾ ਹੀ ਠੀਕ ਰਹੋਗੇ ਤੇ ਮੇਰੇ ਨਾਲ ਹਮੇਸ਼ਾ ਲਈ ਰਹੋਗੇ। ਉਹਦੀ ਮਾਂ ਨੇ ਕਿਹਾ, ਠੀਕ ਹੈ। ਜਦੋਂ ਚਿੱਠੀ ਪੜ੍ਹਦੀ ਹੈ ਨਾ ਤੇ ਉਹਦੇ ਵਿੱਚ ਲਿਖਿਆ ਹੁੰਦਾ ਹੈ, ਵੈਦ ਦਾ ਨਾਮ ਲਿਖਿਆ ਹੁੰਦਾ ਹੈ ਤੇ ਕਹਿੰਦਾ, ਮੇਰਾ ਨਾ ਸ਼ੁਕਰਾਨਾ ਕਰਨ ਦੀ ਤੁਹਾਨੂੰ ਕੋਈ ਵੀ ਲੋੜ ਨਹੀਂ ਹੈ, ਜੋ ਵੀ ਕੀਤਾ ਤੁਹਾਡੇ ਬੱਚੇ ਨੇ ਕੀਤਾ ਹੈ। 1 ਰੁਪਇਆ ਲੈ ਕੇ ਰੱਬ ਨੂੰ ਲੱਭਦਾ ਫਿਰਦਾ ਸੀ। ਉਹਨੂੰ ਰੱਬ ਤੇ ਭਰੋਸਾ ਸੀ ਕਿ ਮੇਰੀ ਮਾਂ ਨੂੰ ਪਰਮਾਤਮਾ ਹੀ ਠੀਕ ਕਰ ਸਕਦਾ ਹੈ। ਇਹ ਵਿਸ਼ਵਾਸ ਸੀ ਉਹਦਾ, ਜੋ ਕਿ ਬੜਾ ਹੀ ਅਟਲ ਸੀ। ਉਹਦੇ ਵਿਸ਼ਵਾਸ ਵਿੱਚ ਇੰਨੀ ਤਾਕਤ ਆ ਗਈ ਕਿ ਤੁਸੀਂ ਮੰਜੇ ਤੋਂ ਉੱਠ ਗਏ। ਇਹਦੇ ਵਿਸ਼ਵਾਸ ਵਿੱਚ ਘਾਟ ਨਾ ਆਉਣ ਦਿਓ। ਪਰਮਾਤਮਾ ਸਭ ਜਾਣਦਾ ਹੈ ਕਿਸ ਚੀਜ਼ ਨੂੰ ਪਾਉਣ ਦੇ ਲਈ ਕਿਸਨੇ ਕਿੰਨੀ ਮਿਹਨਤ ਕੀਤੀ ਹੈ, ਕਿੰਨਾ ਸਬਰ ਕੀਤਾ ਹੈ। ਉਹ ਸਬਰ ਦਾ ਫਲ ਫਿਰ ਮਿੱਠਾ ਹੋ ਕੇ ਮਿਲ ਜਾਂਦਾ ਹੈ। ਤੇ ਰੱਬ ਤੇ ਵਿਸ਼ਵਾਸ ਰੱਖੋ, ਪਰਮਾਤਮਾ ਸਭ ਨੂੰ ਸਭ ਕੁਝ ਦਿੰਦਾ ਹੈ। ਅੱਜ ਆਪਣੀ ਜ਼ਿੰਦਗੀ ਵਿੱਚ ਦੁੱਖ ਹਨ ਤਾਂ ਉਹ ਆਪਾਂ ਨੂੰ ਐਵੇਂ ਦੇ ਕਰਮ ਕੀਤੇ ਹੋਣਗੇ ਜਿਨ੍ਹਾਂ ਦੇ ਸਦਕਾ ਅਸੀਂ ਦੁੱਖ ਪਾ ਰਹੇ ਹੁੰਦੇ ਹਾਂ। ਜੇ ਆਪਾਂ ਆਪਣੇ ਭਾਗ, ਆਪਣੀ ਕਿਸਮਤ ਬਦਲਣੀ ਹੈ ਤਾਂ ਸਭ ਤੋਂ ਪਹਿਲਾਂ ਦਿਨ ਦੀ ਸ਼ੁਰੂਆਤ ਵਾਹਿਗੁਰੂ ਦੇ ਨਾਮ ਤੋਂ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਆਪਾਂ ਜੋ ਵੀ ਕਿਰਤ ਕਮਾਈ ਕਰਨੀ ਹੈ, ਉਹਦੇ ਵਿੱਚ ਵੀ ਪਰਮਾਤਮਾ ਦਾ ਨਾਮ ਲੈ ਕੇ ਹੀ ਕੰਮ ਸ਼ੁਰੂ ਕਰਨੇ ਚਾਹੀਦੇ ਹਨ।
ਸਾਨੂੰ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਸੱਚੀ ਨੀਤ ਦੇ ਨਾਲ ਚੰਗੇ ਕਰਮ ਕਰਦੇ ਰਹੋ, ਪਰਮਾਤਮਾ ਜੀ ਜ਼ਰੂਰ ਰੰਗ ਭਾਗ ਲਾ ਦੇਣਗੇ। ਉਸਨੇ ਆਪਣੇ ਪੁਰਾਣੇ ਬਜ਼ੁਰਗਾਂ ਤੋਂ ਕਈ ਵਾਰ ਸੁਣਿਆ ਹੋਇਆ ਸੀ, ਦਾਦੇ ਦਾਦੀਆਂ ਤੋਂ, ਨਾਨੇ ਨਾਨੀਆਂ ਤੋਂ ਅਕਸਰ ਹੀ ਜੋ ਕਿਹਾ ਕਰਦੇ ਸਨ ਕਿ ਜਦੋਂ ਘਰ ਕੋਈ ਬਿਮਾਰ ਹੋ ਜਾਣਾ ਤਾਂ ਉਹ ਕਹਿ ਦਿੰਦੇ ਸਨ ਕਿ ਕੋਈ ਇੱਕ ਸਿੱਕਾ ਲੈ ਕੇ ਜਾਂ ਕੋਈ 1 ਰੁਪਇਆ ਹੀ ਜਿਸ ਨੂੰ ਕੋਈ ਸਰਦਾ ਪੁੱਜਦਾ ਹੋਵੇ, ਉਹ ਲੈ ਕੇ ਤੇ ਬੱਚੇ ਦੇ ਸਿਰ ਤੋਂ ਦੋ ਵਾਰ ਵਾਰ ਕੇ ਸਿਰਹਾਣੇ ਦੇ ਥੱਲੇ ਕਹਿੰਦੇ ਕਿ ਰੱਖ ਦਿੰਦੇ ਸਨ। ਸਵੇਰੇ ਫਿਰ ਕਿਸੇ ਲੋੜਵੰਦ ਨੂੰ ਦੇ ਦਿੰਦੇ ਸਨ। ਇਹਦੇ ਪਿੱਛੇ ਕੋਈ ਵਹਿਮ ਭਰਮ ਨਹੀਂ ਸੀ ਹੁੰਦਾ। ਇਹਦੇ ਪਿੱਛੇ ਸਿਰਫ ਤੇ ਸਿਰਫ ਇਹ ਸੀ ਕਿ ਜਦੋਂ ਅਸੀਂ ਐਵੇਂ ਦੇ ਦੋ ਵਾਰ ਬੱਚੇ ਦੇ ਸਿਰ ਤੋਂ ਪੈਸੇ ਵਾਰ ਦਿੰਦੇ ਹਾਂ ਤੇ ਉਹਦੇ ਫਿਰ ਹੱਥੀਂ ਕੀਤਾ ਹੋਇਆ ਜੋ ਦਾਨ ਹੁੰਦਾ ਸੀ, ਉਹ ਜਦੋਂ ਕਿਸੇ ਲੋੜਵੰਦ ਕੋਲ ਚਲਿਆ ਜਾਂਦਾ ਸੀ, ਉਹ ਜਿਹੜਾ ਲੋੜਵੰਦ ਸੀ ਉਹ ਅਸੀਸ ਦਿੰਦਾ ਸੀ ਅਤੇ ਫਿਰ ਉਹਦੀ ਅਸੀਸ ਦੇ ਸਦਕਾ ਉਸਦਾ ਦੁੱਖ ਕੱਟਿਆ ਜਾਂਦਾ ਸੀ। ਉਹ ਕਿਹਾ ਕਰਦੇ ਸਨ ਕਿ ਇਹ ਵਾਰ ਕੇ ਸਾਰੀ ਰਾਤ ਸਿਰਹਾਣੇ ਥੱਲੇ ਰੱਖ ਕੇ ਸਵੇਰੇ ਉੱਠ ਕੇ ਕਿਸੇ ਲੋੜਵੰਦ ਨੂੰ ਦੇ ਦੇਣਾ। ਇਹਦੇ ਪਿੱਛੇ ਸਿਰਫ ਤੇ ਸਿਰਫ ਇਹੀ ਮਨੋਰਥ ਸੀ ਕਿ ਤੇਰੇ ਹੱਥੋਂ ਇੱਕ ਚੰਗਾ ਕਰਮ ਹੋ ਗਿਆ ਹੈ, ਕਿਸੇ ਲੋੜਵੰਦ ਦੀ ਮਦਦ ਹੋ ਗਈ ਹੈ, ਉਹ ਆਪਣਾ ਢਿੱਡ ਭਰ ਲਵੇਗਾ ਜਾਂ ਘਰ ਦੀ ਕੋਈ ਜ਼ਰੂਰਤ ਪੂਰੀ ਕਰ ਲਵੇਗਾ। ਉਹ ਜ਼ਰੂਰਤ ਪੂਰੀ ਕਰਕੇ ਜਦੋਂ ਉਹਦੇ ਮੁਖ ਤੋਂ ਪਰਮਾਤਮਾ ਦੇ ਅੱਗੇ ਅਰਦਾਸ ਹੋਵੇਗੀ, ਉਹਦੀ ਅਰਦਾਸ ਵਿੱਚ ਫਿਰ ਤੇਰਾ ਨਾਮ ਸ਼ਾਮਿਲ ਹੋ ਜਾਵੇਗਾ। ਪਰਮਾਤਮਾ ਜੀ, ਅੱਜ ਮੇਰਾ ਢਿੱਡ ਇਸ ਨੇ ਭਰਿਆ ਹੈ, ਅੱਜ ਮੇਰੇ ਘਰ ਇੱਕ ਦੁੱਖ ਦੇ ਕਾਰਨ ਉਸ ਦਾ ਦੁੱਖ ਕੱਟਿਆ ਜਾਵੇ, ਉਹਦਾ ਵੀ ਭਲਾ ਹੋ ਜਾਵੇ ਤੇ ਉਹ ਫਿਰ ਅਸੀਸ ਤੈਨੂੰ ਦੇ ਦੇਵੇਗਾ। ਉਸ ਅਸੀਸ ਦੇ ਸਦਕਾ ਹੀ ਤੂੰ ਤਰ ਜਾਵੇਂਗਾ। ਅਸੀਸਾਂ ਜਦੋਂ ਖਾਤੇ ਵਿੱਚ ਜਮ੍ਹਾਂ ਹੋ ਜਾਂਦੀਆਂ ਹਨ, ਮਨੁੱਖ ਦੇ ਫਿਰ ਕਰਮ ਚੰਗੇ ਬਣ ਜਾਂਦੇ ਹਨ ਤੇ ਜਨਮਾਂ ਜਨਮਾਂ ਦੇ ਦੁੱਖ ਰੋਗ ਕੱਟੇ ਜਾਂਦੇ ਹਨ। ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਚੰਗੇ ਕਰਮ ਕਰਦੇ ਹੀ ਜਾਣਾ ਹੈ। ਆਪਾਂ ਨੂੰ ਸਿਆਣੇ ਕਿਹਾ ਕਰਦੇ ਸੀ, ਚੰਗੀ ਨੀਤ ਰੱਖੋ। ਉਹਦੇ ਪਿੱਛੇ ਇਹ ਸੀ ਕਿ ਜਦੋਂ ਮਨੁੱਖ ਚੰਗਾ ਸੋਚਦਾ ਹੈ ਤੇ ਹਰ ਪਾਸੇ ਚੰਗਾ ਹੀ ਵੇਖਦਾ ਹੈ ਤੇ ਚੰਗਾ ਹੀ ਕਰਦਾ ਹੈ, ਪਰਮਾਤਮਾ ਫਿਰ ਉਹਦੀ ਨੀਅਤ ਦੇ ਹਿਸਾਬ ਦੇ ਨਾਲ ਹੀ ਉਸ ਨੂੰ ਨਿਵਾਜਦੇ ਹਨ। ਪਰਮਾਤਮਾ ਕਹਿੰਦੇ ਹਨ ਕਿ ਜਿੰਨਾ ਮਰਜ਼ੀ ਤੁਸੀਂ ਦਾਨ ਕਰ ਸਕਦੇ ਹੋ, ਓਨਾ ਹੀ ਤੁਸੀਂ। ਪਰਮਾਤਮਾ ਜੀ ਆਖਦੇ ਹਨ ਕਿ ਜਿੰਨਾ ਤੁਸੀਂ ਦਾਨ ਪੁੰਨ ਕਰੋਗੇ, ਓਨੇ ਹੀ ਤੁਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ਹਾਲ ਦਿਨ ਬਤੀਤ ਕਰੋਗੇ। ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਜੇਕਰ ਕਿਸੇ ਨੂੰ ਆਬਾਦ ਕਰ ਸਕਦੇ ਹੋ ਤਾਂ ਬਹੁਤ ਹੀ ਵੱਡਾ ਪੁੰਨ ਹੋਵੇਗਾ, ਕਿਸੇ ਨੂੰ ਬਰਬਾਦ ਨਾ ਕਰੋ। ਆਪਣੇ ਭਾਗ ਬਦਲਣ ਦੀ ਸਮਰੱਥਾ ਤੁਹਾਡੇ ਕੋਲ ਹੀ ਹੈ।
ਕਿਸੇ ਦੀ 5 ਰੁਪਏ ਦੀ ਸਮਰੱਥਾ ਹੈ, ਕਿਸੇ ਦੀ 10 ਦੀ ਤੇ ਕਿਸੇ ਦੀ 1 ਰੁਪਏ ਦੀ। ਪਰ ਜਿੰਨੀ ਵੀ ਸਮਰੱਥਾ ਤੁਹਾਡੇ ਕੋਲ ਹੈ, ਜ਼ਰੂਰਤਮੰਦਾਂ ਨੂੰ ਦਾਨ ਪੁੰਨ ਜ਼ਰੂਰ ਕਰਿਆ ਕਰੋ। ਤੁਹਾਡੇ ਭਾਗ ਬਦਲ ਜਾਣਗੇ, ਤੁਹਾਡੀ ਕਿਸਮਤ ਬਦਲ ਜਾਵੇਗੀ। ਜਿਹੜੇ ਲੋਕ ਦੂਜਿਆਂ ਦੀ ਮਦਦ ਕਰਦੇ ਹਨ, ਪਰਮਾਤਮਾ ਫਿਰ ਉਹਨਾਂ ਦੀ ਮਦਦ ਆਪ ਕਰਦੇ ਹਨ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।